ਰਾਜਪਾਲ ਹੋਰਾਂ ਨੇ ਪਹਿਲਾਂ ਗੱਲ ਕੀਤੀ ਕਿ ਜਿਹੜੀ ਸਾਡੀ ਤਕਨੀਕੀ ਤੇ ਵਿਗਿਆਨਕ ਵਿਕਾਸ ਹੈ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਇਹ ਖੇਤੀ ਦਾ ਇੱਕ, ਜਿਵੇਂ ਸਮਾਜ ਦੇ ਹੋਰ ਸ਼ੋਬਿਆਂ ਦੇ ਵਿੱਚ ਇਹ ਵਿਕਾਸ ਜੀਵਨ ਦੇ ਵਿੱਚ ਇੱਕ ਚੰਗੀ ਭੂਮਿਕਾ ਲੈ ਕੇ ਆਇਆ ਹੈ, ਇਸੇ ਤਰ੍ਹਾਂ ਖੇਤੀ ਦੇ ਵਿੱਚ ਵੀ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਲੋੜੀਂਦਾ ਇੱਕ ਉਹ ਸੀਗਾ ਜਿਹਨੂੰ ਆਪਾਂ ਇਨਕਾਰੀ ਨਹੀਂ ਹੋ ਸਕਦੇ। ਸਮਾਜ ਦੀਆਂ ਵੱਧਦੀਆਂ ਲੋੜਾਂ ਨੂੰ, ਸਮਾਜ ਦੀਆਂ ਬਦਲਦੀਆਂ ਹਾਲਤਾਂ ਨੂੰ ਦੇ ਵਿੱਚ ਇਹ ਵਿਕਾਸ ਤੋਂ ਆਪਾਂ ਇਨਕਾਰੀ ਨਹੀਂ ਹੋ ਸਕਦੇ। ਡਾਕਟਰ ਸੁਖਪਾਲ ਹੋਰਾਂ ਨੇ ਵੀ ਇਸੇ ਗੱਲ ਨੂੰ ਹੈ ਕਿ ਇੱਕ ਸੰਤੁਲਨ ਹੈ ਜਿਹੜਾ ਕਿਤੇ ਉਹ ਵਿਗੜਿਆ ਕਿ ਸਾਡੇ ਜਿਹੜੇ ਸਾਡਾ ਰਵਾਇਤੀ ਗਿਆਨ ਸੀ ਸਾਡੇ ਕੋਲੇ, ਦੂਸਰੇ ਪਾਸੇ ਜਿਹੜਾ ਇੱਕ ਖੇਤੀ ਅਦਾਰਿਆਂ ਦੇ ਜਾਂ ਅਮਰੀਕਾ ਦੀਆਂ ਹੋਰ ਜਿਹੜਾ ਕਾਰਪੋਰੇਟ ਮਾਡਲ ਹੈ, ਕੰਪਨੀਆਂ ਜਿਹੜੀਆਂ, ਉਹਨਾਂ ਨੇ ਜਿਸ ਤਰ੍ਹਾਂ ਉਹਨੂੰ ਵਿਕਸਿਤ ਕੀਤਾ, ਕਿਤੇ ਨਾ ਕਿਤੇ ਬਹੁਤੀਆਂ ਦਿੱਕਤਾਂ ਉਹਦੇ ਸੰਤੁਲਨ ਵਿਗੜਨ ਦੇ ਵਿੱਚ ਪਈਆਂ। ਤਾਂ ਨੱਤ ਹੋਰਾਂ ਨੇ ਵੀ ਇਸੇ ਗੱਲ ਨੂੰ ਅੱਗੇ ਵਧਾਇਆ ਕਿ ਜਿਹੜਾ ਸਾਡਾ ਕਾਰਪੋਰੇਟ ਮਾਡਲ ਹੈ, ਜਿਹੜਾ ਇਸ ਵੇਲੇ ਲਗਭਗ ਸਮੁੱਚੇ ਵਿਸ਼ਵ ਦੇ ਵਿੱਚ ਹੈ, ਉਹਦੇ ਪਹਿਲਾ ਨੁਕਤਾ ਮੁਨਾਫਾ ਪੈਦਾ ਕਰਨਾ ਹੈ ਕਿ ਹਰ ਚੀਜ਼ ਦੇ ਵਿੱਚ ਮੁਨਾਫਾ ਕਿਵੇਂ ਪੈਦਾ ਕੀਤਾ ਜਾਵੇ, ਮੁਨਾਫਾ ਕਿਵੇਂ ਕਮਾਇਆ ਜਾਵੇ। ਤਾਂ ਉਸ ਜਿਹੜੀ ਮੁਨਾਫੇ ਕਮਾਉਣ ਦੀ ਇੱਕ ਹਵਸ ਹੈ, ਉਹਦੇ ਵਿੱਚ ਜਿਹੜੀ ਸਾਡਾ ਸਮਾਜਿਕ ਭਾਈਚਾਰਾ ਹੈ ਉਹਨੂੰ ਉਹ ਬਿਲਕੁਲ ਅਣਗੌਲਿਆ ਕਰਦੇ ਆ। ਉਹਨਾਂ ਲਈ ਮਨੁੱਖੀ ਸੱਭਿਅਤਾ ਦੇ ਕੋਈ ਅਰਥ ਨਹੀਂ ਹੈਗੇ। ਉਹਨਾਂ ਲਈ ਹਰ ਚੀਜ਼ ਦੇ ਵਿੱਚ ਮੁਨਾਫਾ ਪੈਦਾ ਕਰਨਾ ਹੈ, ਚਾਹੇ ਉਹ ਵਿੱਦਿਆ ਹੈ, ਚਾਹੇ ਉਹ ਸਿਹਤ ਹੈ ਤੇ ਚਾਹੇ ਉਹ ਖੇਤੀ ਹੈ। ਤਾਂ ਇਸੇ ਚੀਜ਼ਾਂ ਨੂੰ ਆਪਾਂ ਇਸੇ ਢੰਗ ਨਾਲ ਅੱਗੇ ਵਧਾਵਾਂਗੇ। ਖੇਤੀ ਸਾਡੀ ਖੁਰਾਕ ਜ਼ਰੂਰਤਾਂ ਨਾਲ ਜੁੜੀ ਹੋਈ ਹੈ। ਤੇ ਮੈਂ ਰਾਜਪਾਲ ਹੋਰਾਂ ਜੀ ਨੂੰ ਇਹ ਪੁੱਛੂੰਗਾ ਕਿ ਜਦੋਂ ਸਾਡੀ ਧਰਤੀ ਦੇ ਉੱਪਰ ਸਾਡੇ ਜਿਹੜੇ ਕੁਦਰਤੀ ਸਾਧਨ ਹੈ, ਉਹਨਾਂ ਦੀ ਉਪਲਬਧਤਾ ਦੇ ਮੁਕਾਬਲੇ ਆਬਾਦੀ ਹੈ ਜਿਹੜੀ ਧਰਤੀ ਦੇ ਉੱਪਰ ਲਗਭਗ 6 ਗੁਣਾ ਵੱਧ ਗਈ ਹੈ। ਇਸ ਤਰ੍ਹਾਂ ਦਾ ਮੰਨਿਆ ਜਾਂਦਾ ਹੈ ਕਿ ਆਉਣ ਵਾਲੇ ਸਮੇਂ 'ਚ ਖੁਰਾਕ ਸੰਕਟ ਨੂੰ ਹੱਲ ਕਰਨ ਲਈ ਮਨੁੱਖ ਆ ਜਿਹੜਾ ਉਹ ਖੇਤੀ ਧਰਤੀ ਤੋਂ ਬਾਅਦ ਸਮੁੰਦਰ ਵੱਲ ਦੇਖ ਰਿਹਾ ਹੈ ਤੇ ਉਹਦੀਆਂ ਖੁਰਾਕੀ ਲੋੜਾਂ ਜਿਹੜੀਆਂ ਉਹ ਸਮੁੰਦਰ ਪੂਰੀਆਂ ਕਰੂਗਾ। ਸਮੁੰਦਰ ਦੇ ਵਿੱਚ ਜਿਹੜਾ ਜੀਵ ਜੰਤੂ, ਜਿਹੜੀ ਬਨਸਪਤੀ ਹੁੰਦੀ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਮਨੁੱਖ ਦੀਆਂ ਖੁਰਾਕੀ ਲੋੜਾਂ ਉੱਥੋਂ ਪੂਰੀਆਂ ਕਰਨੀਆਂ ਪੈਣਗੀਆਂ। ਜਿਸ ਤਰ੍ਹਾਂ ਜਿਹੜੀ ਸਾਡੀ ਧਰਤੀ ਹੈ, ਵਾਹੀਯੋਗ ਜ਼ਮੀਨ ਘਟ ਰਹੀ ਹੈ, ਢੰਗ ਤਰੀਕੇ ਬਦਲ ਰਹੇ ਹੈ, ਤਾਂ ਇਸ ਦੌਰ ਦੇ ਵਿੱਚ ਜਦੋਂ ਦੁਨੀਆ ਭਰ ਦੇ ਵਿੱਚ ਇਸ ਕਿਸਮ ਦੇ ਖਦਸ਼ੇ ਵੀ ਪ੍ਰਗਟਾਏ ਜਾ ਰਹੇ ਹੈ ਕਿ ਕਿਤੇ ਵੀ ਜੇ ਥੋੜ੍ਹੀ ਬਹੁਤੀ ਵੀ ਕੋਈ ਇਸ ਕਿਸਮ ਦੀ ਮਹਾਮਾਰੀ ਪੈ ਜਾਂਦੀ ਹੈ ਫਸਲਾਂ ਦੇ ਵਿੱਚ ਜਾਂ ਕੋਈ ਇਸ ਕਿਸਮ ਦਾ ਹੋਰ ਕੋਈ ਦਿੱਕਤ ਖੜ੍ਹੀ ਹੋ ਜਾਂਦੀ ਹੈ, ਤਾਂ ਮਨੁੱਖਤਾ ਦੇ ਸਾਹਮਣੇ ਇੱਕ ਖੁਰਾਕ ਦਾ ਸੰਕਟ ਹੈ ਜਿਹੜਾ ਉਹ ਖੜ੍ਹਾ ਹੋ ਸਕਦਾ। ਤਾਂ ਇਹਦੇ ਬਹੁਤ ਸਾਰੇ ਮਾਡਲ ਵੀ ਦਿੱਤੇ ਜਾ ਰਹੇ ਨੇ। ਤੇ ਮੈਂ ਰਾਜਪਾਲ ਹੋਰਾਂ ਜੀ ਨੂੰ ਇਸ ਗੱਲ ਪੁੱਛਾਂਗਾ ਕਿ ਖੁਰਾਕ ਸੰਕਟ ਦੇ ਨਜ਼ਰੀਏ ਤੋਂ ਜਿਹੜੀ ਸਾਡੀ ਖੇਤੀ ਦਾ ਮੌਜੂਦਾ ਮਾਡਲ ਹੈ, ਉਹਦੇ ਵਿੱਚ ਕੀ ਕੀ ਚੀਜ਼ਾਂ ਪਈਆਂ?
ਖੁਸ਼ਵੰਤ ਹੋਰਾਂ ਨੇ ਜਿਹੜਾ ਨੁਕਤਾ ਰੱਖਿਆ, ਉਹਦੇ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਹੋਰ ਕਲੀਅਰ ਕਰਨਾ ਚਾਹੂੰਗਾ। ਮੈਂ ਨੱਤ ਹੋਰਾਂ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹੋਇਆ, ਪਰ ਜਿਹੜਾ ਇਹਨਾਂ ਨੇ ਇਹ ਕਿਹਾ ਕਿ ਪਹਿਲਾਂ ਕਿਸਾਨ ਸਿਰ ਕੋਈ ਕਰਜ਼ਾ ਨਹੀਂ ਸੀ ਹੁੰਦਾਗਾ, ਇਸ ਨਾਲ ਮੈਂ ਸਹਿਮਤ ਨਹੀਂ। 1900 ਦੇ ਆਸ-ਪਾਸ ਮੈਲਕਮ ਡਾਰਲਿੰਗ ਨੇ ਜਿਹੜੀ ਰਿਪੋਰਟ ਆ ਪੰਜਾਬ ਪੀਜ਼ੈਂਟਸ ਇਨ ਡੈਬਟ, ਉਹ ਬਹੁਤ ਮਸ਼ਹੂਰ ਰਿਪੋਰਟ ਆ, ਉਹ ਪ੍ਰਕਾਸ਼ਿਤ ਹੋਈ ਸੀ। ਉਹਦੇ ਵਿੱਚ ਹੀ ਉਹਨੇ ਇਹ ਲਿਖਿਆ ਸੀਗਾ ਕਿ ਇੱਥੋਂ ਦਾ ਕਿਸਾਨ ਕਰਜ਼ੇ ਵਿੱਚ ਹੀ ਜੰਮਦਾ ਹੈ, ਕਰਜ਼ੇ ਵਿੱਚ ਹੀ ਵੱਡਾ ਹੁੰਦਾ ਤੇ ਕਰਜ਼ੇ ਵਿੱਚ ਹੀ ਮਰ ਜਾਂਦਾ। ਇਸੇ ਕਰਕੇ ਸਰਕਾਰ ਨੇ ਇਹ ਕਾਨੂੰਨ ਵੀ ਬਣਾਇਆ ਸੀਗਾ ਕਿ ਜੱਟਾਂ ਦੀ ਜਿਹੜੀ ਹੈਗੀ ਆ ਇਹ ਵਾਹੀ ਵਾਲੇ ਜਿਹੜਾ ਵਰਗ ਆ, ਉਹਨਾਂ ਦੀ ਜ਼ਮੀਨ ਗੈਰ ਕਾਸ਼ਤਕਾਰ ਜਾਤਾਂ ਕੋਲ ਜਾ ਰਹੀ ਆ, ਤੇ ਉਹ ਕਾਨੂੰਨ ਬਣਾਇਆ ਸੀਗਾ ਕਿ ਗੈਰ ਕਾਸ਼ਤਕਾਰ ਜਾਤਾਂ ਇਹ ਜ਼ਮੀਨ ਨਹੀਂ ਖਰੀਦ ਸਕਦੀਆਂ ਗੀਆਂ। ਸੋ ਇਸ ਤਰ੍ਹਾਂ ਦੇ ਕਾਨੂੰਨ ਬਣਾਉਣੇ ਪਏ ਸੀਗੇ। ਇਹ ਉਸ ਸਮੇਂ ਤੋਂ ਹੀ ਜਿਹੜਾ ਹੈਗਾ ਕਰਜ਼ਾ ਚੱਲਦਾ ਆਇਆ। ਗੱਲ ਇਹ ਆ ਵੀ ਉਹ ਮਾਤਰਾ ਵੱਧ ਗਈ ਜਾਂ ਉਹਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਕਿਵੇਂ ਰਹੀ ਆ, ਇਹ ਇੱਕ ਵੱਖਰਾ ਮਸਲਾ। ਜਿਹੜੀ ਗੱਲ ਖੁਸ਼ਵੰਤ ਹੋਰਾਂ ਨੇ ਕੀਤੀ ਆ ਕਿ ਆਬਾਦੀ ਇੰਨੀ ਵੱਧ ਗਈ ਆ ਜਾਂ ਮਨੁੱਖ ਦੀਆਂ ਲੋੜਾਂ, ਖੁਰਾਕੀ ਲੋੜਾਂ, ਕੀ ਜਿਹੜੇ ਇਸ ਹਰੀ ਕ੍ਰਾਂਤੀ ਦੇ ਅਲਟਰਨੇਟ ਮਾਡਲ, ਵਿਗਿਆਨਕ ਜਿਹੜੀ ਪੈਦਾਵਾਰ ਢੰਗਾਂ ਦਾ ਅਲਟਰਨੇਟ ਮਾਡਲ ਦਿੱਤੇ ਜਾਂਦੇ ਆ, ਕੀ ਉਹ ਇਹਦਾ ਹੱਲ ਕਰ ਸਕਦੇ ਆ? ਮੇਰੇ ਵੱਲੋਂ ਇਹਦੇ ਲਈ ਬਿਗ ਨੋ ਆ। ਇਹਦਾ ਬਦਲ ਕੀ ਦਿੱਤਾ ਜਾਂਦਾ ਹੈ? ਇੱਕ ਆਰਗੈਨਿਕ ਖੇਤੀ ਆ, ਆਰਗੈਨਿਕ ਖੇਤੀ ਵੀ ਠੀਕ ਆ, ਚਲੋ। ਇੱਕ ਹੈਗਾ ਕਿ ਕੁਦਰਤੀ ਖੇਤੀ। ਇਹ ਹਰੀ ਕ੍ਰਾਂਤੀ ਦੇ ਦੋਵਾਂ ਪਾਸਿਆਂ ਤੋਂ ਹਮਲਾ ਹੋ ਰਿਹਾ ਹੈ, ਖੱਬੇ ਪਾਸੋਂ ਵੀ ਸੱਜੇ ਪਾਸੋਂ ਵੀ। ਤੇ ਕੋਈ ਮੇਰੇ ਵਰਗਾ ਹੀ ਹੈਗਾ ਫਿਰ ਇਕੱਲਾ ਰਹਿ ਜਾਂਦਾ ਬਚਾਉਣ ਲਈ ਉਹਨੂੰ। ਕੁਦਰਤੀ ਖੇਤੀ ਕੀ ਆ? ਖੇਤੀ ਕੁਦਰਤੀ ਹੋ ਹੀ ਨਹੀਂ ਸਕਦੀ ਗੀ। ਖੇਤੀ ਤਾਂ ਮਨੁੱਖ ਦੀ ਹੋਣੀ ਹੈ, ਕੁਦਰਤੀ ਦਾ ਤੌਰ ਤੇ ਤਾਂ ਜੰਗਲ ਉੱਗੂਗਾ। ਅਸੀਂ ਚਾਹੁੰਦੇ ਆ ਕਿ ਸਾਡੇ ਖੇਤ ਦੇ ਵਿੱਚੋਂ ਹੁਣ ਕਰਦੇ ਵੀ ਅਸੀਂ ਕਿ 60 ਮਣ ਜਿਹੜੀ ਹੈਗੀ ਆ ਕਣਕ ਕੱਢ ਲਈ, 80 ਮਣ ਝੋਨਾ ਕੱਢ ਲਿਆ, 140 ਮਣ ਇਹ ਨਿਕਲ ਗਿਆ, ਨਾਲ ਉਹਦੇ ਤੂੜੀ ਤੇ ਪਰਾਲੀ ਨਿਕਲ ਗਈ। ਉਹ ਤੱਤ ਜੀ ਜੇ ਅਸੀਂ ਬਾਹਰੋਂ ਨਹੀਂ ਪਾਵਾਂਗੇ ਕਿੱਥੋਂ ਪੂਰਾ ਹੋਣਗੇ? ਉਹਨਾਂ ਦਾ ਹੱਲ ਕੀ ਹੈ ਕੁਦਰਤੀ ਖੇਤੀ ਵਾਲਿਆਂ ਦਾ ਕਿ ਜੀ 5 ਲੀਟਰ ਤੁਸੀਂ ਗਊ ਦਾ ਮੂਤ ਲਓ, ਉਹਦੇ 'ਚ 1 ਕਿੱਲੋ ਜਿਹੜਾ ਹੈਗਾ ਉਹ ਗੋਬਰ ਘੋਲ ਕੇ ਉਹ ਜੀਵ ਅੰਮ੍ਰਿਤ ਬਣ ਜਾਊ। ਕਰਦੇ ਆ। ਮੇਰਾ ਆਪਦਾ ਬੇਟਾ ਯੂਨੀਵਰਸਿਟੀ ਪ੍ਰੋਫੈਸਰ ਆ, 1.5 ਲੱਖ ਉਹ ਲੈਂਦਾ, 1.25 ਲੱਖ ਉਹਦੀ ਘਰ ਵਾਲੀ ਲੈਂਦੀ ਆ, ਉਹ ਕੁਦਰਤੀ ਖੇਤੀ ਕਰਦਾ 2 ਕਿੱਲਿਆਂ 'ਚ। ਸੋ ਕਰੀ ਜਾਵੇ, ਭਾਵੇਂ ਕੁਦਰਤੀ ਦੀ ਬਜਾਏ ਜੰਗਲੀ ਖੇਤੀ, ਬਰਾਨੀ ਖੇਤੀ ਕੁਝ ਕਰੀ ਜਾਵੇ, ਉਹਨੂੰ ਲੋੜ ਨਹੀਂ ਹੈਗੀ ਗੀ। ਜਿਹੜੇ ਕਿਸਾਨ ਨੇ ਇਹ ਪੈਦਾਵਾਰ ਕਰਨੀ ਆ, ਆਪਦਾ ਪਰਿਵਾਰ ਦਾ ਚਲਾਉਣਾ ਹੈ, ਉਹ ਇਸ ਤੇ ਨਹੀਂ ਚੱਲ ਸਕਦਾ। ਸੋ ਹਰੇਕ ਤਕਨੀਕ ਦੀਆਂ ਸਮੱਸਿਆਵਾਂ ਆਉਣੀਆਂ। ਮੈਨੂੰ ਲੱਗਦਾ ਕਿ ਹਰੀ ਕ੍ਰਾਂਤੀ 2 ਦੀ ਲੋੜ ਹੈ। 2 ਦੇ ਵਿੱਚ ਕੀ ਹੋਵੇ, ਮੈਂ ਇਹਨਾਂ ਨੂੰ ਵੀ, ਡਾਕਟਰ ਸਾਹਿਬ ਨੂੰ ਵੀ ਕਹੂੰਗਾ ਕਿ ਇਸ ਬਾਰੇ ਥੋੜ੍ਹਾ ਜਿਹਾ ਸੋਚਣ।
ਕਿ ਸਾਡੇ ਜਿਹੜੇ ਹੈਗੇ ਆ ਕਿਸਾਨ, ਕੀ ਹੁੰਦਾ ਹੈ, ਜੇ ਕੋਈ ਫਸਲ 'ਚ ਕੀ ਪਾਉਣਾ ਹੈਗਾ, ਕਿੰਨੀ ਕੁ ਖਾਦ ਪਾਉਣੀ ਆ, ਉਹ ਕੋਈ ਵਿਗਿਆਨਕ ਤਰੀਕੇ ਨਾਲ ਨਹੀਂ ਪਾਈ ਜਾਂਦੀ ਗੀ। ਉਹ ਆਏਂ ਆ ਵੀ ਦੂਜੇ ਦੀ ਫਸਲ ਜ਼ਿਆਦਾ ਹਰੀ ਆ, ਮੇਰੇ ਥੋੜ੍ਹਾ ਜਿਹਾ ਉਹਦੇ ਨਾਲੋਂ ਪੀਲਾ ਪਾਣਾ, ਦੋ ਗੱਟੇ ਯੂਰੀਆ ਦੇ ਹੋਰ ਸਿੱਟ ਦਿਓ। ਜੇ ਕੋਈ ਬਿਮਾਰੀ ਆਪਣਾ ਲੱਗਿਆ ਵੀ ਪੱਤਾ ਮਰੋੜਿਆ ਜਾ ਰਿਹਾ, ਉਹਨੇ ਪੈਸਟੀਸਾਈਡ ਡੀਲਰ ਕੋਲੇ ਜਾ ਕੇ ਖੜ੍ਹ ਜਾਣਾ, ਉਹਨੇ ਦੇ ਦੇਣਾ। ਮੈਂ ਸਮਝਦਾ ਹਾਂ ਕਿ ਸਾਡੀ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਸਾਰੀ ਜਿਹੜੀ ਹੈਗੀ ਹੈ ਜ਼ਮੀਨ ਦੀ, ਉਹ ਇਸ ਤਰ੍ਹਾਂ ਦਾ ਐਨਾਲਿਸਿਸ ਕੀਤਾ ਜਾਵੇ ਕਿ ਕਿਹੜੇ ਇਲਾਕੇ ਦੇ ਵਿੱਚ ਕਿ ਪਰ ਏਕੜ ਕਿੰਨੀ ਯੂਰੀਆ ਦੀ ਲੋੜ ਆ, ਕਿੰਨੀ ਪੋਟਾਸ਼ ਦੀ ਲੋੜ ਆ, ਓਨੀ ਹੀ ਉਹਨੂੰ ਜਿਹੜੀ ਹੈਗੀ ਆ ਕਿਸਾਨ ਨੂੰ ਸਪਲਾਈ ਕੀਤਾ ਜਾਵੇ, ਉਹ ਵਿਗਿਆਨਕ ਢੰਗ ਦੇ ਨਾਲ। ਜਿਵੇਂ ਹੁਣ ਜਿਹੜਾ ਹੈਗਾ ਅਸੀਂ ਲੇਜ਼ਰ ਲੈਵਲਰ ਨਾਲ ਪਾਣੀ ਦੀ ਖਪਤ ਬਹੁਤ ਘਟਦੀ ਹੈ ਜੇ ਉਹ ਸਹੀ ਕਰੀਏ ਤਾਂ। ਉਹ ਵੱਖਰੀ ਗੱਲ ਆ ਕਿ ਕਿਸਾਨ ਕੰਪਿਊਟਰ ਚਲਾਇਆ ਲਾ ਕੇ ਵੀ ਫਿਰ ਉਹ 'ਚ ਕਿਆਰੇ ਪਾਉਣੋਂ ਹਟ ਜਾਂਦੇ ਆ, 2-3 ਕਿੱਲਿਆਂ 'ਚ ਇਕੱਠਾ ਹੀ ਛੱਡ ਦਿੰਦੇ ਆ ਪਾਣੀ ਵੀ ਕੰਪਿਊਟਰ ਨਾਲ ਪੱਧਰਤਾ ਹੋਈ ਵੀ ਆ, ਉਹ ਉਨੀ ਖਪਤ ਫੇਰ ਹੋ ਜਾਂਦੀ ਆ। ਅਦਰਵਾਈਜ਼ ਜਿਹੜਾ ਹੈਗਾ ਵਿਗਿਆਨ ਹੈ, ਜੇ ਸਮੱਸਿਆਵਾਂ ਪੈਦਾ ਕਰਦਾ ਹੈ ਤਾਂ ਉਹ ਤੁਹਾਡੇ ਉਹਨੂੰ ਹੱਲ ਵੀ ਜਿਹੜਾ ਹੈਗਾ ਦੱਸਦਾ। ਸੋ ਓਨੀ ਖਾਦ ਹੋਵੇ, ਬੇਲੋੜੀ ਨਾ ਪਾਈ ਜਾਵੇ ਜਿਹੜੀ ਥੱਲੇ ਜਾਵੇ ਜਾਂ ਜਿਹੜੀ ਹੈਗੀ ਆ ਜ਼ਮੀਨ ਦੀ ਸੰਰਚਨਾ ਖਰਾਬ ਕਰੇ। ਇਵੇਂ ਪੈਸਟੀਸਾਈਡ ਦੇ ਵਿੱਚ ਨਵੀਆਂ ਖੋਜਾਂ ਹੋ ਰਹੀਆਂ, ਇਹੋ ਜਿਹੀਆਂ ਪੈਸਟੀਸਾਈਡ ਆ ਰਹੀਆਂ ਜਿਹੜੀਆਂ ਸਰੀਰ ਤੇ, ਮਨੁੱਖੀ ਸਰੀਰ ਤੇ ਘੱਟ ਅਸਰ ਪਾਉਣ ਜਾਂ ਹੋਰ ਢੰਗ ਨਾਲ ਕਰਨ, ਇਸ ਪਾਸੇ ਖੋਜ ਕਰਨ ਦੀ ਲੋੜ ਆ। ਹੁਣ ਅਸੀਂ ਇਹ ਤਾਂ ਕਹਿ ਦਿੰਦੇ ਆ ਕਿ ਮਲਟੀਨੈਸ਼ਨਲ ਕੰਪਨੀਆਂ ਕਰੀ ਜਾਂਦੀਆਂ, ਫਿਰ ਅਸੀਂ ਕਿਉਂ ਨਹੀਂ ਕਰਦੇਗੇ? ਮੈਨੂੰ ਲੱਗਦਾ ਇਹਦੇ ਬਾਰੇ ਡਾਕਟਰ ਸੁਖਪਾਲ ਸਿੰਘ ਵੱਧ ਕਰ ਸਕਦੇ ਆ ਕਿ ਜੇ ਅਸੀਂ ਜਿਹੜੀਆਂ ਸਾਡੇ ਖੋਜਾਂ ਕਰਦੇ ਆ ਉਹਨਾਂ ਨੂੰ ਕੌਣ ਰੋਕਦਾ ਕਿ ਤੁਸੀਂ ਇੱਥੋਂ ਦੇ ਅਨੁਸਾਰੀ ਜਿਹੜੀ ਹੈਗੀ ਆ ਖੇਤੀ ਖੋਜ ਨਾ ਕਰੋ ਤੇ ਉਹ ਕਿਸਾਨਾਂ ਤੱਕ ਨਾ ਪਹੁੰਚਾਓ।
ਹੈਲੋ, ਹਾਂਜੀ।